ਅਸਲਾਮੁਅਲੈਕਮ ਮੇਰਾ ਕੀ ਹਾਲ ਚਾਲ ਹੈ ਸਿੱਖਾਂ ਦੇ 12 ਵਜੇ ਜਿਸ ਚੀਜ਼ ਨੂੰ ਲੈ ਕੇ ਸਿੱਖਾਂ ਦਾ ਮਜ਼ਾਕ ਉਡਾਇਆ ਜਾਂਦਾ ਸੀ ਵੀਰੋ ਜਦੋਂ ਮੈਨੂੰ 12 ਵਜੇ ਦੇ ਇਤਿਹਾਸ ਦੇ ਬਾਰੇ ਪਤਾ ਚੱਲਿਆ ਤੇ ਵੀਰੋ ਮੈਂ ਦਾਰੋਂ ਦੱਸ ਨਹੀਂ ਸਕਦਾ ਉਹ ਆਪਣੀ ਫੀਲਿੰਗ ਕਿ ਸਿੱਖ ਕੌਮ ਦੇ ਬਾਰੇ ਕਿੰਨੀ ਮੇਰੇ ਦਿਲ ਜਨ ਇੱਜ਼ਤ ਰਿਸਪੈਕਟ ਪੈਦਾ ਹੋ ਗਈ ਤੇ ਵੀਰੋ ਆਖਰ ਸਿੱਖਾਂ ਦਾ ਮਜ਼ਾਕ ਕਿਉਂ ਉਡਾਇਆ ਜਾਂਦਾ ਵੈ ਸੰਤ ਸਿੰਘ ਮਸਕੀਨ ਹੁਣੀ ਇਸ ਦੇ ਬਾਰੇ ਪੂਰੀ ਆਧਾਰਨਾ ਦੇ ਨਾਲ ਦੱਸ ਰਿਹਾ ਹੈ ਵੀਰ ਚਾਲਕਾ ਸੋਹਣੇ ਦੱਸ ਦਵਾਰ ਚਾਹੁੰਦੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਾਵਨ ਪਵਿੱਤਰ ਸ਼ਸਤਰ ਇੰਗਲੈਂਡ ਦੇ ਵਿੱਚ ਜਦ ਵਾਪਸ ਆਏ ਇਸ ਦੇਸ਼ ਦੇ ਵਿੱਚ ਤੇ ਉਸ ਵਕਤ ਦਾ ਪ੍ਰਾਈਮ ਮਿਨਿਸਟਰ ਲਾਲ ਬਾਧਰ ਸ਼ਾਸਤਰੀ ਰਸੀਬ ਕਰਨ ਲਈ ਗਿਆ ਸੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਪਾਲਮ ਹਵਾਈ ਅੱਡੇ ਤੇ ਮੈਂ ਆਪਣੇ ਢੰਗ ਨਾਲ ਇੱਕ ਹੋਰ ਸਿਲਸਿਲਾ ਦੇਖਿਆ ਹੈ ਯੂਰਪ ਦੀ ਦੁਨੀਆ ਦੇ ਵਿੱਚ ਥਾਂ ਥਾਂ ਤੇ ਮਜ਼ਾਕ ਉਡਾਰਿਆ ਜਾਂਦਾ ਹੈ ਯਹੂਦੀਆਂ ਦਾ اور اس دیش دیچ میں دیکھے ہیں تھاں تھاں تے مزاگ دیاں گلنا بڑھائیں گے انہوں نے سنگ آنا سردار آنا یورپ دیچ بھی مزاگ ہے جڑی مزاگ اس دیش دیچ سکھا نال ہے بے سکھا شاہی نہیں چلے گی یا دوشت کچھ ہور طریقے نال پر دی مزاگ بھی کر دینا ہے بار یورپ دے دیش دیشن چھ اس طرح دی مزاگ یہودی آنا لے یہودی یورپ دے تمام وپارک مرکز کے چھائے ہوئے نے کروڑا پتی نے ارباں پتی نے یہودی چوٹی دے سینس دان نے سینس دی دی اپلپ سائنس تو اپلبدھی جڑی ترقی امیرکا چاہیے رشیا چ رہی ہے سب یہودی نے قریباً قریباً نوے فیصدی یہودی کے اندر تے بڑے بڑے کارخانے سب یہودیاں ہم اگے لنگے ہیں نا ਧਨ ਦੇ ਚ ਗੁਣ ਦੇ ਚ ਕਲਾ ਦੇ ਚ ਬੰਦੇ ਦੇ ਮਨ ਦੇ ਚ ਘਿਰਣਾ ਪੈਦਾ ਹੁੰਦੀ ਹੈ ਈਰਖਾ ਕਿਉਂ ਅੱਗੇ ਲੰਗੇ ਤੂੰ ਚਾਹੀਦਾ ਤੇ ਤੂੰ ਆਪ ਉਦੰਮ ਕਰ ਤੂੰ ਵੀ ਅੱਗੇ ਲੰਘ ਤੈਨੂੰ ਕਿਸ ਨੇ ਰੋਕਿਆ ਪਰ ਈਰਖਾ ਲੋ ਕੀ ਕਰੇਗਾ ਨਿੰਦਾ ਬਹੁਜ ਤੌੜ ਇਸ ਨੂੰ ਪਿੱਛੇ ਛੁੱਟ ਨਹੀਂ ਸਕਦੇ ਕਰੋ ਨਿੰਦਾ ਸਾਰਾ ਦੇਸ਼ ਹੱਥ ਧੋ ਕੇ ਪੈ ਗਿਆ ਹੈ ਸਿੱਖਾਂ ਦੀ ਨਿੰਦਾ ਕਰਨ ਦੇ ਚ ਦੇਸ਼ ਦਾ ਰੇਡੀਓ ਦੇਸ਼ ਦਾ ਟੀਵੀ ਦੇਸ਼ ਦੇ ਅਖਬਾਰ ਦੇਸ਼ ਦੇ ਸੈਟਕਾਰ ਦੇਸ਼ ਦੇ ਜੋ ਹੈ ਕਲਮ ਦੇ ધਨੀ ਜ਼ਬਾਨ ਦੇ ધਨੀ ਦੇਸ਼ ਦੇ ਸ타ਧਾਰੀ ਇੱਕ ਜ਼ਬਾਨ ਹੋ ਕੇ ਇਸ ਛੋਟੀ ਜੀਆਂ ਕੌਮ ਦੇ ਪਿੱਛੇ ਪੈ ਗਏ ਇਸ ਗੱਲ ਨੂੰ ਮੰਨਣਾ ਪੈਗਾ ਸਾਇਤਿਕ ਢੰਗ ਨਾਲ ਔਰ ਮਨੋ ਵਿਗਿਆਨਿਕ ਢੰਗ ਨਾਲ ਕਿ ਇਨਾਂ ਨੇ ਕਬੂਲ ਕਰ ਲਿਆ ਹੈ ਕੌਮ ਬਹੁਤ ਅੱਗੇ ਹੈ ਬਹੁਤ ਅੱਗੇ ਹੈ ਗੁਣ ਦੇ ਚ ਕਲਾ ਦੇ ਚ ਦਾਨ ਦੇ ਚ ਗਿਆਨ ਦੇ ਸਮਰੱਥਾ ਦੇ ਚ ਹਰ ਗੱਲ ਦੇ ਚ ਅੱਗੇ ਹੈ ਜਿਵੇਂ ਹੈ ਕੌਮ ਉਸ ਨੂੰ ਕਿਸ ਤਰ੍ਹਾਂ ਪਛਾੜੀ ਹੈ ਤੋ ਨਿੰਦਾ ਜਦ ਤੁਸੀਂ ਬੈਠ ਕੇ ਕਿਸੇ ਦੀ ਨਿੰਦਾ ਕਰੋ ਨਾ ਸਮਝ ਲੈਣਾ ਉਹ ਬੰਦਾ ਤੁਹਾਡੇ ਕੋਲ ਕਿਸੇ ਨਾ ਕਿਸੇ ਗੱਲੇ ਚੱਗੇ ਹੈ ਵਰਨਾ ਨਿੰਦਾ ਕਰਨ ਦੀ ਲੋੜ ਹੀ ਕੀ ਜਿਹੜਾ ਹੈ ਹੀ ਸਾਡੇ ਪਿੱਛੇ ਉਹਨੂੰ ਭੰਡਣ ਦੀ ਕੀ ਲੋੜ ਹੈ ਭੰਡਣ ਦੀ ਤਾਂ ਲੋੜ ਉਸ ਨੂੰ ਪੈਂਦੀ ਜਿਹੜਾ ਸਾਥੋਂ ਅੱਗੇ ਹੈ ਬਗੌਰ ਮਤਾਲਾ ਕਰਕੇ ਵੇਖ ਲੈਣਾ ਜਿਹੜਾ ਹੈ ਹੀ ਮੈਥੋਂ ਪਿੱਛੇ ਮੈਂ ਉਹਦੀ ਕੀ ਨਿੰਦਾ ਕਰਾਂਗਾ ਨਿੰਦਾ ਤਾਂ ਉਸਦੀ ਕਰਾਂਗਾ ਜਿਹੜਾ ਮੈਥੋਂ ਅੱਗੇ ਲੰਘੇ ਹੈ ਕਿਸੇ ਤਰੀਕੇ ਨਾਲ ਤੋਂ ਯੂਰਪ ਦੇ ਦੇਸ਼ਾਂ ਵਿੱਚ ਨਿੰਦਾ ਹੈ ਯਹੂਦੀ ਦੇ ਕਿਉਂਕਿ ਧਨ ਦੇ ਵਿੱਚ ਬਹੁਤ ਅੱਗੇ ਲੰਘੇ ਹੈ ਕਾਰਖਾਨੇ ਉਸ ਦੇ ਵਪਾਰਿਕ ਮਰਕਜ਼ ਉਸ ਦੇ ਸਾਇੰਸ ਦੀ ਦੁਨੀਆ ਦੇ ਚោਛਾਇਆ ਹੋਇਆ ਉੱਥੇ ਯਹੂਦੀਆਂ ਦੀ ਨਿੰਦਾ ਇੱਥੇ ਸਿੱਖਾਂ ਦੀ ਨਿੰਦਾ ਤੋ ਤਕਰੀਬਨ ਤਕਰੀਬਨ ਯੂਰਪ ਨੇ ਕਬੂਲ ਕਰ ਲਿਆ ਯਹੂਦੀ ਬਹੁਤ ਅਧੇ ਨੇ ਈਰਸ਼ਾ ਕਰਕੇ ਨਿੰਦਾ ਕਰਨ ਭਈ ਉਂਝ ਤੇ ਨਾਲੋਂ ਪਿੱਛੇ ਸੁੱਟਣਾ ਬੜੀ ਔਖੀ ਗੱਲ ਹੈ ਨਿੰਦਾ ਕਰੋ ਤੇ ਇਸ ਦੇਸ਼ ਵਾਸੀਆਂ ਨੂੰ ਵੀ ਇਸ ਗੱਲ ਦਾ ਪਤਾ ਹੈ ਬੇ ਇਨਾਂ ਨੂੰ ਪਿੱਛੇ ਰੱਖਣਾ ਬੜੀ ਔਖੀ ਗੱਲ ਐ ਤੇ ਟ੍ਰਾਂਸਪੋਰਟ ਦੇ ਚੱਗੇ ਵਪਾਰ ਦੇ ਚੱਗੇ ਖੇਤੀ ਬਾੜੀ ਚੱਗੇ ਇਲਮ ਦੇ ਚੱਗੇ ਧਨ ਦੇ ਚੱਗੇ ਸੰਪਦਾ ਦੇ ਚੱਗੇ ਪਿਆਰ ਦੇ ਚੱਗੇ ਕਹਿੰਦੇ ਨੇ ਬਈ ਅਸੀਂ ਸਦੀਆਂ ਤੋਂ ਇੱਥੇ ਰਹਿੰਦੇ ਪੈ ਚੁਗੀਆਂ ਚੱਲਦੇ ਪਏ 20 ਸਾਲਾਂ ਦੇ ਆਨੇ ਨਾਲ ਮਹਿਲ ਖੜੇ ਕਰ ਲੈਨੇ ਤੇ ਇੰਜ ਕਹਿੰਦੇ ਯੂਪੀ ਦੇ ਚ ਕਹਿੰਦੇ ਨੇ ਰਾਜਸਥਾਨ ਦੇ ਚ ਕਹਿੰਦੇ ਨੇ ਮਹਾਰਾਸ਼ਟਰ ਦੇ ਚ ਕਹਿੰਦੇ ਨੇ ਬਈ ਅਸੀਂ ਸਦੀਆਂ ਤੋਂ ਇੱਥੇ ਪੈ ਰਹਿੰਦੇ ਆ ਸਾਨੂੰ ਦੋ ਵਕਟ ਦੀ ਰੋਟੀ ਜੋ ਹੈ ਨਹੀਂ ਨਸੀਬ ਆਉਂਦੀ ਹੈ ਤੇ ਇਨਾਂ ਨੇ 8-8 ਮੰਜ਼ਲਾ ਕੋਠੀਆਂ ਖੜੀਆਂ ਕੀਤੀਆਂ ਨੇ ਇੱਥੇ ਬੰਬੇ ਦੇ ਚ ਤੂੰ ਨਾਲੇ ਚ ਤੋ ਜਿਹੜਾ ਅੱਗੇ ਲੰਘ ਗਿਆ ਉਹਦੀ ਨਿੰਦਾ ਹੋਵੇਗੀ ਔਰ ਇਸ ਨਿੰਦਾ ਤੋਂ ਕਦੀ ਡਰਨਾ ਵੀ ਨਹੀਂ ਇਹ ਹੁੰਦੀ ਹੈ ਰੱਜ ਕੇ ਹੁੰਦੀ ਹੈ ਜਿਹੜਾ ਅੱਗੇ ਲੰਘ ਗਿਆ ਸਮਝ ਕਰਨੇ ਇੱਕ ਰਾਗੀ ਜਦ ਕਿਸੇ ਰਾਗੀ ਦੀ ਨਿੰਦਾ ਕਰੇ ਨਾ ਮੇਰੇ ਸਾਹਮਣੇ ਜਦ ਕਮੈਂ ਸਮਝਦਾ ਕਿਸੇ ਗੱਲ 'ਚ ਉਹ ਰਾਗੀ ਜ਼ਰੂਰ ਅੱਗੇ ਹੈ ਵਰਨਾ ਨਿੰਦਾ ਕਰਨ ਦੀ ਲੋੜ ਹੀ ਜਿਹੜਾ ਹੈ ਪਿੱਛੇ ਵਿਚਾਰੇ ਉਸ ਦੀ ਕੀ ਨਿੰਦਾ ਹੋਵੇਗੀ ਜ਼ਰੂਰ ਕਿਸੇ ਗੱਲ 'ਚ ਅੱਗੇ ਤਾਂ ਮੈਂ ਥਾਥਾ ਤੇ ਗਿਆ ਪ੍ਰੋਫੈਸਰ ਦਰਸ਼ਨ ਸਿੰਘ ਦੀ ਰਾਗੀ ਜ਼ਿਆਦਾ ਨਿੰਦਾ ਕਰਨ ਮੈਂ ਕਹਿੰਦਾ ਗੱਲ ਸਿੱਧੀ ਹੈ ਥੋੜਾ ਤੋਂ ਬਹੁਤ ਅੱਗੇ ਹੁਣ ਕਰੀਏਗੀ ਮੂੰਹੋਂ ਤੇ ਤੁਸੀਂ ਉਸ ਨੂੰ ਪਿੱਛੇ ਰੱਖ ਨਹੀਂ ਸਕਦੇ ਕਰੋ ਨਿੰਦਾ ਉਹਨੂੰ ਪਿੱਛੇ ਸੁੱਟੋ ਹੁਣ ਔਰ ਕੀ ਹੈ ਔਰ ਕਿਸ ਤਰ੍ਹਾਂ ਕਰੋਗੇ ਤੇ ਕਈ ਸੰਤ ਹੈ ਸੰਤ ਦੀ ਨਿੰਦਾ ਕਰਦੇ ਨੇ ਤੇ ਜਦ ਕੋਈ ਸੰਤ ਸੰਤ ਦੀ ਨਿੰਦਾ ਕਰੇ ਨਾ ਤੇ ਸਮਝ ਲੈਣਾ ਉਸ ਸੰਤ ਤੋਂ ਸੰਤ ਜ਼ਰੂਰ ਅਗੇ ਵਰਨਾ ਨਿੰਦਾ ਕਰਨ ਦੀ ਲੋੜ ਹੀ ਨਹੀਂ ਸੀ ਬਨ ਕੀ ਲੋੜ ਸੀ ਜ਼ਰੂਰ ਅੱਗੇ ਹੋਵੇਗਾ ਜਦ ਕੋਈ ਗਿਆਨੀ ਗਿਆਨੀ ਦੀ ਨਿੰਦਾ ਕਰੇ ਜਦ ਕੋਈ ਵਪਾਰੀ ਵਪਾਰਕ ਦੀ ਨਿੰਦਾ ਕਰੇ ਕੋਈ ਰਾਜਨੀਤਿਕ ਰਾਜਨੀਤਿਕ ਦੀ ਨਿੰਦਾ ਕਰੇ ਸਮਝ ਲੈਣ ਅੱਗੇ ਅੱਗੇ ਦੀ ਨਿੰਦਾ ਹੁੰਦੀ ਹੈ ਜਿਹੜਾ ਪਿੱਛੇ ਹੈ ਉਹਨੂੰ ਭੰਡਣ ਦੀ ਲੋੜ ਹੀ ਨਹੀਂ ਉਹਦੀ ਨਿੰਦਾ ਕਰਨ ਦੀ ਲੋੜ ਹੀ ਨਹੀਂ ਵਿਚਾਰਾ ਪਿੱਛੇ ਉਹਦੀ ਕੀ ਨਿੰਦਾ ਕਰਨੀ ਹੈ ਨਿੰਦਾ ਉਸ ਦੀ ਹੁੰਦੀ ਹੈ ਜੋ ਅੱਗੇ ਤੇ ਨਿੰਦਾ ਦਾ ਮਤਲਬ ਕੀ ਹੈ ਗੱਲ ਘਟਾ ਕੇ ਬਿਆਨ ਕਰਨਾ ਅਕਸਰ ਮਹਿਸ ਕੀਤੀ ਜਾਂਦੀ ਹੈ ਝੂਠੀ ਉਪਮਾ ਗਲਵਰਾ ਕੇ ਬਿਆਨ ਕਰਨੇ ਨਿੰਦਾ ਕੀਏ ਗੱਲ ਘਟਾ ਕੇ ਬਿਆਨ ਕਰਨੇ ਹੈ ਅੱਗੇ ਉਹਨੂੰ ਪਿੱਛੇ ਸੁੱਟਣਾ ਗੱਲਾਂ ਦੇ ਨਾਲ ਨਿੰਦਾ ਕਰਕੇ ਗੱਲ ਘਟਾ ਕੇ ਬਿਆਨ ਕਰਨੇ ਹੈ ਫੁੱਲ ਉਹਨੂੰ ਕੰਡਾ ਖੀ ਜਾਓ ਆਖੀ ਜਾਓ ਇਸ ਦੇਸ਼ ਦਾ ਰક્ષਕ ਰਿਆ ਸਿੱਖ ਤੇ ਦੇਸ਼ ਦਾ ਰક્ષਕ ਹੋਣ ਦੇ ਨਾਤੇ ਦੇਸ਼ ਦੇ ਇਤਿਹਾਸ ਦੇ ਚਿੰਦਾ ਬੜਾ ਨਾਂ ਬੜੀ ਗੱਲ ਉਹ ਨਿੰਦਾ ਕਰੋ ਲਿਖੋ ਇਹ ਤੇ ਬਖਸ਼ਕ ਹੈ ਇਹ ਤੇ ਗੱਦਾਰ ਹੈ ਇਹ ਤੇ ਦੋਖੀ ਹੈ ਲਿਖੋ ਆਖੋ ਉਚਾਰੋ ਔਰ ਚਾਰੋਂ ਪਾਸੇ ਸਮੁੱਚੇ ਦੇਸ਼ ਇਸ ਰੰਗ ਦੀ ਨਿੰਦਾ ਔਰ ਇਹ ਵੀ ਜਾਨੋ ਦਿਸ ਪਿਆ ਕਿ ਟ੍ਰਾਂਸਪੋਰਟ ਦੇ ਚ ਛਾਇਆ ਹੈ ਆਰਮੀ ਦੇ ਚ ਇਹਨਾਂ ਦੀ ਬਾਦਰੀ ਦੀ ਗੱਲ ਇਹਨਾਂ ਦਾ ਰੂਪ ਨਿਕਰਦਾ ਬਾਕੀ ਤਵੇਂ ਦਿਨ ਕਬੂਤਰਾਂ ਬਾਜ਼ ਤੇ ਹੀ ਦਿਸਦੇ ਚਿੜੀਆਂ ਹੀ ਦਿਸਦੀਆਂ ਨਾ ਬਾਕੀ ਇਹਨਾਂ ਦੇ ਰੰਗ ਰੂਪ ਨਿਕਰਦੇ ਨਾ ਇਹਨਾਂ ਦੀ ਗੱਲ ਔਰ ਹਕੀਕਤ ਹੈ ਕਿ ਜਿੱਥੇ ਰੰਗ ਰੂਪ ਸਤਿਗੁਰ ਨੇ ਨਿਆਰਾ ਦਿੱਤਾ ਹੈ ਉੱਥੇ ਨਾਮ ਵੀ ਬੜਾ ਨਿਆਰੇ ਦਿੱਤਾ ਭਾਵੇਂ ਕਿ ਮੈਂ ਕਹਿੰਨੀ ਕਿਸੇ ਦਾ ਵੀ ਬੱਚਾ ਹੋਵੇ ਤੇ ਉਹਦਾ ਪਿਓ ਕੋਈ ਕੰਮ ਕਿਉਂ ਨਾ ਕਰਦਾ ਹੋਵੇ ਪਰ ਉਹਦੇ ਬੱਚੇ ਨੂੰ ਤੇ ਅਗਲੇ ਸਰਦਾਰ ਜੀ ਕਹਿੰਦੇ ਨਾ ਸਰਦਾਰ ਸਰਦਾਰ ਤੇ ਮੁਖੀ ਹੁੰਦਾ ਹੈ ਤੇ ਮੁਖੀ ਤੇ ਸਾਨੂੰ ਹੁਣ ਗੁਰੂ ਨੇ ਬਣਾ ਛੜਿਆ ਤੁਸੀਂ ਸਾਨੂੰ ਕਿਸ ਤਰ੍ਹਾਂ ਪਿੱਛੇ ਰੱਖੋਗੇ ਕਿਸ ਤਰੀਕੇ ਨਾਲ ਰੱਖੋਗੇ ਅਸੀਂ ਤੇ ਸਰਦਾਰ ਹੈ ਗਈਆਂ ਸਰਦਾਰੀਆਂ ਤੇ ਸਾਨੂੰ ਜਨਮ ਤੋਂ ਮਿਲ ਗਈਆਂ ਸਾਨੂੰ ਗੁਰੂ ਨੇ ਜਨਮ ਤੋਂ ਬਖਸ਼ ਦਿੱਤੀਆਂ ਜਨਮ ਤੋਂ ਪ੍ਰਾਪਤ ਕਰ ਲਈ ਤੇ ਸਰਦਾਰ ਹੁਣ ਅਸੀਂ ਹੈਗੇ ਆਂ ਇਤਨੀ ਮੈਂ ਅਰਜ਼ ਕਰਦੇ ਆਂ ਤੇ ਗੁਰੂ ਦੀ ਬਖਸ਼ੀ ਹੋਈ ਸਰਦਾਰੀ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖੋ ਸਕਦੀ ਇਤਨੀ ਮੈਂ ਅਰਜ਼ ਕਰਦੇ ਇਸ ਨਿੰਦਾ ਤੋਂ ਘਬਰਾਣਾ ਨਾ ਕਿਉਂਕਿ ਥਾਂ ਥਾਂ ਤੇ ਲੋਕੀ ਮੈਨੂੰ ਬੜੇ ਘਬਰਾਏ ਹੋਏ ਮਿਲੇ ਕਿ ਝੂਠ ਬੋਲ ਰਿਆ ਰੈਡੀ ਝੂਠ ਬੋਲ ਰਿਆ ਟੀਵੀ ਝੂਠ ਲਿਖ ਰਹੇ ਨੇ ਅਖਬਾਰ ਮੈਂ ਕਿ ਲਿਖਣਗੇ ਤੁਸੀਂ ਅੱਗੇ ਹੋ ਕੱਲ ਆਦੇ ਚ ਧਨ ਅਦੇ ਚ ਸੰਪਦਾ ਅਦੇ ਚ ਖੇੜੀ ਖੇਤੀ ਬਾੜੀ ਦੇ ਚ ਵਪਾਰ ਦੇ ਚ ਟਰਾਂਸਪੋਰਟ ਦੇ ਚ ਤੇ ਤੋਪਾਂ ਲੈ ਕੇ ਉਸ ਦੇ ਪਿੱਛੇ ਫਿੱਜਦੇ ਨੇ ਜਿਹਨੂੰ ਗगन ਮੰਡਲ ਦੇ ਚ ਉਡਾਰੀਆਂ ਦੀ ਜਾਂਚ ਆਉਂਦੀ ਹੈ ਪਰਿੰਦਾ ਪਰਸ਼ਕਸਤਾ ਕੋ ਕਫਸ ਮੇ ਕੌਣ ਰੱਖਤਾ ਹੈ ਅਸੀਰੀ ਜਬ ਵੀ ਆਏ ਬਫੈਜ਼ ਬਾਲੋ ਪਰ ਆਏ ਕਹਿੰਦਾ ਇਹ ਜਿਹੜੇ ਬਾਲ ਨੇ ਇਹ ਜਿਹੜੇ ਪੰਖ ਨੇ ਉੱਡਣ ਵਾਲੇ ਇਹਨਾਂ ਨੇ ਕੀ ਕਰ ਦਿੱਤਾ ਹੈ ਸ਼ਿਕਾਰੀਆ ਦੇ ਟੋਲੇ ਦੇ ਟੋਲੇ ਮੇਰੇ ਪਿੱਛੇ ਲਾ ਦਿੱਤੇ ਕਿਉਂਕਿ ਮੈਨੂੰ ਉੱਡਣ ਦੀ ਜਾਚ ਆਉਂਦੀ ਹੈ ਮੈਨੂੰ ਉੱਡਣਾ ਆਉਂਦਾ ਹੈ ਤੇ ਇਸ ਕੌਮ ਨੂੰ ਉੱਡਣਾ ਆਉਂਦਾ ਹੈ ਤੇ ਸ਼ਿਕਾਰੀ ਕਿਧਰੇ ਟੈਂਕਾਂ ਨਾਲ ਕਿਧਰੇ ਤੋਪਾਂ ਨਾਲ ਕਿਧਰੇ ਬੰਦੂਕਾਂ ਨਾਲ ਤਰ੍ਹਾਂ ਤਰ੍ਹਾਂ ਦੀ ਜਾਲਾਂ ਨਾਲ ਹੋਰ ਤਰ੍ਹਾਂ ਤਾਂ ਦੇ ਪਖੰਡ ਤੇ ਝੂੜ ਤੇ ਅਡੰਬਰ ਦੇ ਨਾਲ ਸਿਮਾ ਕਰਨੀ ਇੱਕ ਗੱਲ ਤੇ ਸਪਸ਼ਟ ਹੋ ਗਈ ਹੈ ਸ਼ਿਕਾਰੀਓ ਸਾਨੂੰ ਉੱਡਣ ਦੀ ਜਾਚ ਆਉਂਦੀ ਹੈ ਤੁਹਾਡੇ ਤੇ ਪਰ ਹੀ ਕੱਟੇ ਹੋਏ ਨੇ ਤੁਹਾਡੇ ਕੋਲ ਤੇ ਪੰਖ ਹੀ ਕੋਈ ਨਹੀਂ ਸਾਨੂੰ میں اس کے نہیں کہاں یار ہاں جتنے جرائم قتل مین پری فرح آباد ایٹا چوندے نے شاید دیش کے کسی ہو نہیں آتے جنہ جرائم پیشہ جتنے ڈاکو گوالیئر کے مشہور نے ਕਮਾ ਕਰਨੇ ਦੇਸ਼ ਦੇ ਕਿਸੇ ਹੋਰ ਸ਼ਹਿਰ ਦੇ ਨਹੀਂ ਮਸ਼ਹੂਰ ਗਵਾਲੀਅਰ ਦੀ ڈاکੂ ਆਲੇ ਦੁਆਲੇ ਦੇ ਮੁਰੇਣੇ ਦੇ ਪਿੰਡ ਦੇ ਸਭ ڈاکੂ ਤੇ ਉਥੋਂ ਦੇ ਨੇ ਜੇਲਾ ਦੀਆਂ ਜੇਲਾ ਭਰੀਆਂ ਪਈਆਂ ਨੇ ਪਿੰਡ ਦੇ ਐ ਜਿਹੜੀ ਚੰਬਲ ਘਾਟੀ ਦੇ ڈاکੂ ਨੇ ਉਹਦੇ ਨਾਲ ਜੇਲਾ ਭਰੀਆਂ ਪਈਆਂ ਨੇ ਤੇ ਹੁਣ ਵੀ ਰਾਤ ਨੂੰ ਕੋਈ ਕਾਰ ਅਸਵਾਰ ਉਸ ਰੋਡ ਤੇ ਜਿਹੜਾ ਧੋਲਪੁਰ ਤੋਂ ਗਵਾਲੀਅਰ ਤੱਕ ਜਾਂਦਾ ਰਾਤ ਨੂੰ ਲੰਘਣ ਦੀ ਹਿੰਮਤ ਨਹੀਂ ਕਰਦਾ ਤੇ ਪੁਲਿਸ ਵੀ ਰੋਕਦੀ ਹੈ ਨਹੀਂ ਲੁੱਟੇ ਜਾਓਗੇ کیا تھی سمچے گوالیئر جرائم پیشہ قرار دے دیتا ہے حکم oh, اس طرح دا جاری کوئی سرکلر جاری کیتا ہے دیش دے سطح داریاں تو پوچھا جا سکتا ہے چونکہ کافی سمے تو اس گوالیئر دیش ڈاکو ہی پیدا ہو رہے ہیں آلے دوالے زیادہ چاہے ڈاکو مان سنگھ تے چاہے تحصیلدار سنگھ ہے تے چاہے ہو رہے تے چاہے ہو رہے سب اسے علاقے تھے تو کیا کوشت کیتا ہے تو کہ اے علاقہ جرائم پیش ہے ਮਹਿਨਪੁਰੀ ਫਰਖਾਬਾਦ ਏਟਾ ਏਟਾਵਾ ਇਸ ਤਰ੍ਹਾਂ ਦੇ ਹੋਰ ਜਿਹੜੇ ਜ਼ਿਲ੍ਹੇ ਨੇ ਯੂਪੀ ਦੇ ਥੋੜੇ ਜਿਹਾਂ ਕਹੇ ਨੂੰ ਤੁਸੀਂ ਜਰائم ਪੇਸ਼ਾ ਕਰਾਰ ਦਿੱਤਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਦ ਕਤਲ ਨਾ ਹੋਵੇ ਕੋਈ ਦਿਨ ਖਾਲੀ ਨਹੀਂ ਜਾਂਦਾ ਜੋ ਹੈ ਡਾਕੇ ਨਾ ਪੈਣਾ ਤੇ ਚੋਰੀਆਂ ਨਾ ਹੋਣ ਤੇ ਕਮਾਲ ਦੀ ਗੱਲ ਅੰਮ੍ਰਿਤ ਵੇਲੇ ਉੱਠਣ ਵਾਲੀ ਕੌਮ ਸੰਗਤ ਤੇ ਪੰਗਤ ਵਿੱਚ ਬੈਠਣ ਵਾਲੀ ਕੌਮ ਹਰ ਪੱਦਰ ਦੇ ਸੇਵਾ ਕਰਨ ਵਾਲੀ ਇਹ ਕੌਮ ਮੈਨੂੰ ਗੱਲ ਬੁੱਲਦੀ ਨਹੀਂ ਕੋਇਨਾ ਨਗਰ ਤੇ ਜਲ ਜਲਜ਼ਲਾ ਆਇਆ ਤੇ ਸਾਰਾ ਕੋਇਨਾ ਨਗਰ ਤਬਾਹ ਹੋ ਗਿਆ 1 ਲੱਖ ਦੀ ਆਬਾਦੀ ਦਾ ਸ਼ਹਿਰ ਤੇ ਬੰਬਈ ਦੇ ਵਿੱਚ ਭਾਈ ਜੈਮਨ ਸਿੰਘ ਤੇ ਉਹਨਾਂ ਦੇ ਨਾਲ ਸਿੰਘ ਤਾਂ ਲੰਗਰ ਦੇ ਭਰ ਕੇ ਟਰੱਕ ਤੇ ਬਸਤਰਾਂ ਦੇ ਭਰ ਕੇ ਟਰੱਕ ਕੋਇਨਾ ਨਗਰ ਪਹੁੰਚੇ ਭਈ ਹੁਣ ਕਿਸ ਘਰ ਦੇ ਜੋ ਹੈ ਚੁੱਲਾ ਬਲੇ ਵੀ ਘਰ ਤੇ ਸਾਰੇ ਟੈਟੇਰੀ ਹੋ ਗਏ ਸਤਾਦਾਰੇ ਵੀ ਬਾਅਦ ਵਿੱਚ ਪਹੁੰਚੇ ਪਰ ਗੁਰੂ ਕਾ ਲੰਗਰ ਪਹਿਲੇ ਪਹੁੰਚ ਗਿਆ ਸੀ ਉੱਥੇ ਸੇਵਾ ਕਰਨ ਵਾਲੇ ਸਿੰਘ ਪਹਿਲੇ ਪਹੁੰਚ ਗਏ ਸੋ ਤਾਂ ਇਹ ਸੇਵਾ ਸਿਮਰਨ ਵਾਲੀ ਕੌਮ ਕੁਦਰਤੀ ਗੱਲ ਹੈ ਗੁਰੂ ਦੀਆਂ ਬਰਕਤਾਂ ਤੇ ਰੱਬ ਦੀ ਬਰਕਤ ਹੋਣੀ ਸੀ ਹਰ ਗੱਲ ਵਿੱਚ ਅੱਗੇ ਹੋ ਗਈ ਇਹ ਅੱਗੇ ਹੋਣਾ ਨਹੀਂ ਚੰਗਾ ਲੱਗਿਆ ਬਸ ਇੰਨੀ ਗੱਲ ਹੈ ਜਿਹੜੇ ਇਲਜ਼ਾਮ ਇਲਾ ਰਹੇ ਨੇ ਇਹ ਨਿੰਦਾ ਹੈ ਨਿੰਦਾ ਦਾ ਮਤਲਬ ਹੈ ਫੁੱਲ ਨੂੰ ਕੰਡਾ ਕਣਾ ਬਸ ਇੰਨੀ ਗੱਲ ਹੈ ਫੁੱਲ ਨੂੰ ਕੰਡਾ ਕਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਾਵਨ ਪਵਿੱਤਰ ਸ਼ਸਤਰ ਇੰਗਲੈਂਡ ਦੇ ਵਿੱਚ ਜਦ ਵਾਪਸ ਆਏ ਇਸ ਦੇਸ਼ ਦੇ ਵਿੱਚ ਤੇ ਉਸ ਵਕਤ ਦਾ ਪ੍ਰਾਈਮ ਮਿਨਿਸਟਰ ਲਾਲ ਬਾਧਰ ਸ਼ਾਸਤਰੀ ਰਸੀਬ ਕਰਨ ਲਈ ਗਿਆ ਸੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਪਾਲਮ ਹਵਾਈ ਅੱਡੇ ਤੇ ਸ਼ਸਤਰਾਂ ਨੂੰ ਜੈਸੇ ਉਸਨੇ ਹੱਥ ਦੇ ਚੁਲਿਆ ਰੋ ਪਿਆ ਸੀ ਜ਼ਾਰ-ਜ਼ਾਰ بار-बार ਮੱਥਾ ਟੇਕਿਆ ਤੇ ਮੱਥਾ ਟੇਕ ਕੇ ਉਹਦੀ ਰਸਨਾ ਤੋਂ ਬੋਲ ਨਿਕਲੇ ਐ ਗੁਰੂ ਗੋਬਿੰਦ ਸਿੰਘ ਇਹ ਉਦੋਂ ਸ਼ਸਤਰ ਨਾ ਚੁੱਕਦਾ ਤੇ ਪਤਾ ਨਹੀਂ ਦੇਸ਼ ਦੀ ਹਾਲਤ ਕੀ ਹੋਣੀ ਸੀ ਤੇਰੀ ਬਖਸ਼ਿਸ਼ ਉਹਨੇ ਬਾਰ-ਬਾਰ ਮੱਥਾ ਟੇਕਿਆ ਸਮੁੱਚੇ ਦੇਸ਼ ਵਾਸੀਆਂ ਨੇ ਉਹਨਾਂ ਸ਼ਸਤਰਾਂ ਨੂੰ ਮੱਥਾ ਟੇਕਿਆ ਕਮਾਲ ਦੀ ਗੱਲ ਵਕਤ ਦੀ ਲੋੜ ਦੇ ਮੁਤਾਬਕ ਦੇਸ਼ ਦੀ ਰੱਖਿਆ ਦੇ ਖਾਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਚੁੱਕੇ ਤੇ ਦੇਸ਼ ਦਾ ਪ੍ਰਾਈਮ ਮਿਨਿਸਟਰ ਹੀ ਧੰਨਵਾਦ ਕਰਦਾ ਹੈ ਸਜਦਾ ਕਰਦਾ ਹੈ ਮਹਿਮਾ ਗਾਇਨ ਕਰਦਾ ਹੈ ਤੇ ਜਦ ਉਸ ਦੀ ਉਮਤ ਆਪਣੀ ਹੀ ਰੱਖਿਆ ਲਈ ਆਪਣੇ ਆਪ ਨੂੰ ਖਤਰਾ ਹੀ ਸਮਝ ਕੇ ਆਪਣੀ ਰੱਖਿਆ ਲਈ ਸ਼ਸਤਰ ਚੁੱਕ ਲੈ ਤੇ ਤੁਸੀਂ ਆ ਕੋਈ ਦੁਸ਼ਟ ਨਹੀਂ ਦੋਖੀ ਨਹੀਂ ਖਿਮਾ ਕਰਨੀ ਅਸੀ ਤੇ ਮੁੱਦ ਤਾਂ ਤੋਂ ਸ਼ਸਤਰਾਂ ਦੀ ਪੂਜਾ ਕਰਦੇ ਆ ਰਹੇ ਅਸੀਂ ਮੰਨਦੇ ਨਹੀਂ ਕਿ ਸ਼ਸਤਰਾਂ ਨਾਲ ਕੋਈ ਜੋ ਹੈ ਗੁਰਦੁਆਰਾ ਜਾਂ ਧਰਮ ਦਾ ਸਥਾਨ ਵਿਰਸਤ ਹੁੰਦਾ ਹੈ ਸਹਿਬ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ ਐ ਤੇ ਮੇਰੇ ਪੀਰ ਨੇ ਇਤੇ ਮੇਰੇ ਗੁਰੂ ਨੇ ਮੈਂ ਤੇਨਾਂ ਤੋਂ ਮੱਥਾ ਟੇਕੀ ਤੇਤੇ ਜੈ ਜੈ ਜਗਕਾਰ ਨਿਸ਼ਟ ਉਵਾਰੰ ਮੰਮਪਿਤ ਪਾਰੰ ਜੈ ਤੇਗੰ ਮੈਂ 10 ਦਿਨ ਹਜ਼ੂਰ ਸਾਹਿਬ ਰਿਆ ਪਿਛਲੇ 2 ਮਹੀਨੇ ਦੌਰਾਨ ਤੇ ਸਵੇਰੇ ਸਵੇਰੇ ਜਿਉ ਮੈਂ ਪ੍ਰਕਰਮਾ ਕਰਕੇ ਜਦ ਮੱਥਾ ਟੇਕਣੋਂ ਥੜੇ ਜਿੱਤੇ ਪੁਜਾਰੀ ਸਾਹਿਬ ਨੇ ਸਜਾ ਕੇ ਰੱਖੇ ਪਿਸਤਲ ਬੰਦੂਕਾਂ ਤਲਵਾਰਾਂ ਪਾਲੇ ਤੋ ਪਹਿਲੇ ਤਾਂ ਉਹ ਗੁਰਗਨ ਸਾਹਿਬ ਨੂੰ ਮੱਥਾ ਟੇਕ ਕੇ ਫਿਰ ਅੱਗੇ ਜਾਂਦੇ ਨੇ ਜਿਨ੍ਹਾਂ ਨੇ ਹਜ਼ੂਰ ਸਾਹਿਬ ਦੇ ਦਰਸ਼ਨ ਕੀਤੇ ਹਨ ਥੜੇ ਦਿੱਤੇ ਸਜਾ ਕੇ ਰੱਖੇ ਨੇ ਸਾਰੇ ਦੇ ਸਾਰੇ ਸ਼ਸਤਰ ਤੇ ਸਾਰੀ ਦੁਨੀਆ ਮੱਥਾ ਟੇਕਦੀ ਹੈ 300 ਸਾਲ ਤੋਂ ਮੱਥਾ ਟੇਕਦੀ ਆ ਰਹੀ ਹੈ ਪਿਸਟਲਾਂ ਨੂੰ ਬੰਦੂਕਾਂ ਨੂੰ ਰਿਵਾਲਵਰ ਪੈਣੇ ਪੁਰਾਣੀਆਂ ਟੋਪੀਦਾਰ ਬੰਦੂਕਾਂ ਲੰਬੀਆਂ ਲੰਬੀਆਂ ਉੱਥੇ ਪਈਆਂ ਨੇ ਮੱਥਾ ਪੇ ਟੇਕਦੇ ਆ ਸ਼ਸਤਰਾਂ ਨੂੰ ਗੁਰੂ ਦੀ ਤਰ੍ਹਾਂ ਪੂਜਿਆ ਜਾ ਰਿਹਾ ਫਿਰ ਸਿਪਾਹੀ ਦਾ ਸ਼ਸਤਰ ਤੇ ਜਿਹ ਹੈ ਸਿਪਾਹੀ ਦਾ ਗੁਰੂ ਤੇ ਸ਼ਸਤਰੀ ਹੋਵੇਗਾ ਔਰ ਕੌਣ ਹੋਵੇਗਾ ਸੰਤ ਦਾ ਗੁਰੂ ਗ੍ਰੰਥ ਹੋਵੇਗਾ ਸਿਪਾਈ ਦਾ ਗੁਰੂ ਸ਼ਸਤਰ ਹੋਵੇਗਾ ਤੇ ਅਸੀਂ ਕੇਵਲ ਸੰਤ ਨਹੀਂ ਕੇਵਲ ਸਿਪਾਈ ਨਹੀਂ ਸੰਤ ਸਿਪਾਈ ਸਾਡੇ ਗੁਰੂ ਵੀ ਦੋ ਸ਼ਸਤਰ ਸਾਡੇ ਗੁਰੂ ਨੇ ਗੁਰੂ ਗ੍ਰੰਥ ਸਾਡੇ ਗੁਰੂ ਨੇ ਇਸ ਵਾਸਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਉਂਦਾ ਰਿਹਾ ਹੈ ਪੁਰਾਣੇ ਗੁਰਦੁਆਰਿਆਂ 'ਚ ਉੱਥੇ ਸ਼ਸਤਰਾਂ ਦਾ ਪ੍ਰਕਾਸ਼ ਆਉਂਦਾ ਰਿਹਾ ਹੈ ਕਿ ਦੋ ਗੁਰੂਆਂ ਦਾ ਪ੍ਰਕਾਸ਼ ਆਉਂਦਾ ਰਿਹਾ ਹੈ। ਇਹੀ ਹਮਾਰੇ ਪੀਰ ਤੇ ਮੇਰੇ ਪੀਰ ਨੇ ਇੱਕ ਮੇਰੇ ਤਨ ਦੀ ਰੱਖਿਆ ਕਰਦੇ ਨੇ ਇੱਕ ਮੇਰੀ ਮਨ ਵੀ ਰੱਖਿਆ ਕਰਦਾ ਹੈ। ਇਕ ਮੇਰੇ ਤਨ ਨੂੰ ਸੁਰੱਖਿਅਤ ਰੱਖਦਾ ਹੈ ਇਕ ਮੇਰੇ ਮਨ ਨੂੰ ਸੁਰੱਖਿਅਤ ਰੱਖਦਾ ਹੈ ਇਹ ਤੇ ਸਦੀਆਂ ਤੋਂ ਅਸੀਂ ਪੂਜਦੇ ਆਏ ਆ ਤੁਸੀਂ ਕਦੀ ਇਤਰਾਜ਼ ਨਹੀਂ ਕੀਤਾ ਹੁਣ ਇਤਰਾਜ਼ ਕਰਨ ਦੀ ਲੋੜ ਕੀ ਪੈ ਗਈ ਇਤਰਾਜ਼ ਨਹੀਂ ਕੀਤਾ ਸੀ ਦੇਸ਼ ਗੁਲਾਮ ਸੀ ਆਜ਼ਾਦੀ ਦਿਲਾਣਗੇ ਦੇਸ਼ ਆਜ਼ਾਦ ਹੋ ਗਿਆ ਹੁਣ ਇਤਰਾਜ਼ ਐਸ ਵਾਸਤੇ ਇਤਰਾਜ਼ ਕਿਧਰੇ ਹੀ ਸਿੰਘਾਸਣ ਤੇ ਨਾ ਬੈਠ ਜਾਣ ਬਸ ਇਸ ਵਾਸਤੇ ਇਤਰਾਜ਼ ਇਦਰੀਸ਼ ਸ਼ੰਗਸਣ ਤੇ ਨਾਂ ਬੈਠ ਜਾ। ਜੇ ਇਹ ਦੇਸ਼ ਦੇ ਚੋਂ ਦੁਖੀਆਂ ਨੂੰ ਅੰਗਰੇਜ਼ਾਂ ਨੂੰ ਤੇ ਮੁਗਲਾਂ ਨੂੰ ਦਬਾ ਸਕਦੇ ਨੇ ਤੇ ਕੱਢ ਸਕਦੇ ਨੇ। ਤੇ ਦੇਸ਼ ਨੂੰ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਦੇ ਸਕਦੇ ਨੇ ਤੇ ਦੇਸ਼ ਤੇ ਹੁਣ ਆਜ਼ਾਦ ਹੋ ਗਿਆ ਨਿਕੰਮੇ ਤੇ ਬੈਠਣਗੇ ਨਹੀਂ। ਇਹ ਹੋ ਸਕਦਾ ਹੈ ਰਾਜਪਾਟਨਾ ਪ੍ਰਾਪਤ ਕਰਨਾ। ਧੋਖੇ ਮਾ ਕਰਨੀ ਤਰ੍ਹਾਂ ਤਰ੍ਹਾਂ ਦੀ ਬੁਆੜ ਤੇ ਨਿੰਦਾ ਸੱਚੇ ਦੇਸ਼ ਦੇ ਵਿੱਚ। ਪਾਵੇਂ ਹਰ ਸ਼ਹਿਰ ਵਿੱਚ ਮੈਂ ਆਪਣੇ ਢੰਗ ਨਾਲ ਤੁਛ ਬੁੱਧੀ ਅਨੁਸਾਰ ਜਵਾਬ ਦਿੰਦਾ ਆ ਜਿਹੜੇ ਵੀ ਅਖਬਾਰੀ ਰਿਪੋਰਟ ਮਿਲਦੇ ਰਹਿ ਜਿਹੜੇ ਵੀ ਆਪਣੇ ਢੰਗ ਦੇ ਨਾਲ ਤਰਕ ਕਰਦੇ ਰਹਿ ਤਨਸ ਕਰਦੇ ਰਹਿ ਮੈਂ ਕਹ ਇਸ ਦੇਸ਼ ਦੇ तमाम ਪ੍ਰਾਚੇਨ ਮਹਾਪੁਰਸ਼ ਸ਼ਸਤਰਧਾਰੀ ਸਨ ਤੁਸੀਂ ਕਦੀ ਨਹੀਂ ਆਖਿਆ ਕਿ ਰਾਮ ਤੇ શ્રીਕ੍ਰਿਸ਼ਨ ਗਲਤ ਨੇ ਉਹ ਸ਼ਸਤਰਧਾਰੀ ਨੇ શ્રી ਰਾਮ ਸ਼ਸਤਰਧਾਰੀ ਨੇ શ્રીਕ੍ਰਿਸ਼ਨ ਸ਼ਸਤਰਧਾਰੀ ਨੇ ਤ੍ਰਿਸ਼ੂਲ ਲੈ ਕੇ ਖੜੇ ਨੇ ਸ਼ਿਵ ਜੀ ਗਦਾ ਲੈ ਕੇ ਖੜੇ ਨੇ ਹਨੂਮਾਨ परशुराम ਇੱਥੇ ਕੁਲਾੜਾ ਮੁੰਡੇ ਤੇ ਲਈ ਫਿਰਦੇ ਨੇ 28 ਵਾਰ ਉਹਨਾਂ ਨੇ ਛਤਰੀਆਂ ਦਾ ਨਾਸ ਕੀਤਾ ਮੁੰਡੇ ਤੇ ਲਈ ਫਿਰਦੇ ਨੇ ਕੁਲਾੜਾ ਮੁੰਡੇ ਤੇ ਖੂਨ ਨਾਲ ਲਿਬੜਿਆ ਆਇਆ ਤੇ ਆਖਿਆ ਜਾਂਦਾ ਹੈ ਭਗਵਾਨ ਪਰਸ਼uram ਕਮਾਲ ਦੀ ਗੱਲ ਇੱਕ ਕੁਲਾੜਾ ਲਈ ਫਿਰਦਾ ਹੈ ਇੱਕ ਗਦਾ ਲਈ ਫਿਰਦਾ ਹੈ ਇੱਕ ਦੇ ਹੱਥੇ ਤ੍ਰਿਸ਼ੂਲ ਹੈ ਇੱਕ ਕੁਲ ਧਨਸ਼ਬਾਨ ਹੈ ਇੱਕ ਹੱਥ ਤੇ ਸੁਦਰਸ਼ਨ ਚੱਕਰ ਲਈ ਫਿਰਦਾ ਹੈ 28 ਖੂਨੀ ਸੈਨਾ ਜੋ ਹੈ ਤਬਾਹ ਹੋ ਗਈ ਮਹਾਭਾਰਤ ਦੇ ਮੈਦਾਨ ਵਿੱਚ ਇਹ तमाम ਸ਼ਸਤਰਧਾਰੀ ਜੇ ਭਗਵਾਨ ਹੋ ਸਕਦੇ ਨੇ ਸਮਾ ਕਰਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਦੀ ਉਮਮਤ ਵੀ ਭਗਵਾਨੀ ਹੈ ਉਸ ਤੋਂ ਘਟਨੇ ਸੋ ਇਹ ਤੇ ਜਾਇਜ਼ ਗੱਲਾਂ ਨੇ ਕੋਈ ਨਾਜਾਇਜ਼ ਗੱਲਾਂ ਇਹ ਭਾਰਤ ਦੀ ਪੁਰਾਣੀ ਸੰਸਕ੍ਰਿਤੀ ਤੇ ਭਾਰਤ ਪ੍ਰਾਤਨਤਾ ਜਿਹੜੀ ਹੈ ਉਹ ਸਾਡੇ ਕੋਲ ਐ ਅਸੀਂ ਸਾਹਮਣੇ ਰੱਖੀ ਹੈ ਤੁਸੀਂ ਗਵਾਹ ਬੈਠੇ ਭਾਰਤ ਦੀ ਪ੍ਰਾਤਨਤਾ ਕੀ ਸੀ ਕਿ ਭਾਰਤ ਦੇ ਪੁਰਾਣੇ ઋષਿ ਮਨੀ ਤਮਾਕੇ ਸਹਾਧਾਰੀ ਸਨ तमाम ਦੇ ਤਮਾਮ ਰਾਮ ਦੇ ਸਿਰ ਤੇ ਜੁੜਾ ਹੈ ਵਿਸ਼ਵਾਮਿੱਤਰ ਲੰਬਾ ਦਾੜਾ ਰੱਖਦੇ ਨੇ ॠषि ਵਿਸ਼ੇਸ਼ ਲੰਬਾ ਦਾੜਾ ਰੱਖਦੇ ਨੇ ਤੇ ਮੈਂ ਕਈ ਦਫਾ ਤੁਹਾਨੂੰ ਸੁਣਾਇਆ ਜਦ ਰਾਮਲੀਲਾ ਕਰਦੇ ਨੇ ਬਾਜ਼ਾਰੋਂ ਨਕਲੀਆਂ ਦਾੜੀਆਂ ਖਰੀਦ ਕੇ ਲਿਆਉਂਦੇ ਨੇ ਖੋਤੇ ਦੀਆਂ ਬਣੀਆਂ ਹੋਈਆਂ ਗਊਆਂ ਦੀਆਂ ਬਣੀਆਂ ਹੋਈਆਂ ਘੋੜਿਆਂ ਦੇ ਵਾਲਾਂ ਦੀਆਂ ਬਣੀਆਂ ਹੋਈਆਂ ਇਹ ਦਾੜੀਆਂ ਖਰੀਦ ਕੇ ਵਿਸ਼ਵਾਮਿੱਤਰ ਬਣਾਉਂਦੇ ਨੇ ਵਿਸ਼ੇਸ਼ਟ ਬਣਾਉਂਦੇ ਨੇ ਰਾਮ ਦਾ ਜੂੜਾ ਬਣਾਉਂਦੇ ਨੇ ਤੁਸੀਂ ਖੋਤੇ ਦੇ ਵਾਲਾਂ ਦਾ ਜੂੜਾ ਬਣਾ ਕੇ ਰਾਮ ਬਣਾਇਆ ਤੇ ਕਿਵੇਂ ਕਰਨੀ ਅਸੀਂ ਅਸਲੀ ਜੂੜਾ ਆਪਣੇ ਸਿਰ ਦੇ ਉੱਤੇ ਰੱਖ ਕੇ ਜੇ ਰਾਮ ਦਾ ਰੂਪ ਕਾਇਮ ਰੱਖਿਆ ਹੈ ਤੇ ਤੁਹਾਨੂੰ ਇਤਰਾਜ਼ ਕਿਹੜੀ ਗੱਲ ਦਾ ਹੈ ਅਸੀਂ ਅਸਲੀ ਦਾੜਾ ਕਾਇਮ ਰੱਖ ਕੇ ਰਿਸ਼ੀ ਵਿਸ਼ੇਸ਼ ਦਾ ਰੂਪ ਕਾਇਮ ਰੱਖਿਆ ਹੈ ਇਹ ਤੇ ਭਾਰਤ ਦੀ ਪੁਰਾਣੀ ਸੰਸਕ੍ਰਿਤੀ ਨੂੰ ਨਾਵੀਂ ਦੀ ਪੇਟ ਕਰ ਚੁੱਕੇ ਨੇ ਤੌਰ ਤਰੀਕੇ ਸਾਰੇ ਪੇਟ ਕਰ ਚੁੱਕੇ ਨੇ ਅਸੀਂ ਕਾਇਮ ਰੱਖਿਆ ਅਸੀਂ ਅੱਗੇ ਸਾਡੇ ਕੋਲ ਭਾਰਤ ਦਾ ਪੁਰਾਣਾ ਰੂਪ ਪੁਰਾਣੀ ਸਵਗਾਤ ਹੁਣ ਜਿਹੜਾ ਅੱਗੇ ਹੋਵੇਗਾ ਨਿੰਦਾ ਉਸ ਦੀ ਜ਼ਰੂਰ ਹੋਵੇਗੀ ਵੀਰੋ ਸਨ ਸਿੰਘ ਮਸਕੀਨ ਰਾ ਨੇ ਬਹੁਤ ਹੀ ਪਿਆਰੇ ਅੰਦਾਜ਼ ਦੇ ਨਾਲ ਉਦਾਹਰਨਾ ਦੇ ਕੇ ਦੱਸਿਆ ਹੋਇਆ ਕਿ ਸਿੱਖ ਕੌਮ ਉਹ ਬਹਾਦਰ ਕੌਮ ਹੈ ਹਮੇਸ਼ਾ ਬੰਦਾ ਉਸ ਦਾ ਹੀ ਲਤਾਂ ਖਿੱਚਦਾ ਵੈ ਉਸ ਦੇ ਹੀ ਬਾਰੇ ਗਲਤ ਅਫਵਾਹਾਂ ਫੈਲਾਉਂਦਾ ਵੈ ਉਸ ਨੂੰ ਹੀ ਬਦਨਾਮ ਕਰਦਾ ਵੈ ਜਿਹੜਾ ਸਾਡੇ ਤੋਂ ਅੱਗੇ ਹੁੰਦਾ ਵੈ ਜਿਹੜਾ ਸਾਡੇ ਤੋਂ ਚੰਗਾ ਕੰਮ ਕਰ ਰਿਹਾ ਹੁੰਦਾ ਵੈ ਜਿਹਦੇ ਕੋਲੋਂ ਅਸੀਂ ਸੜਨੇ ਆ ਤੇ ਵੀਰ ਉਹ ਸਿੱਖਾਂ ਦੇ ਨਾਲ ਵੀ ਉਹ ਹੋ ਰਿਹਾ ਜਦੋਂ ਵੀਰ ਉਹ ਮੈਂ 12 ਵਜ ਦਾ ਇਤਿਹਾਸ ਦੇ ਬਾਰੇ ਜਾਣਿਆ ਜਿਹੜਾ ਕਿ ਚੁਟਕਲਾ ਬਣਾਇਆ ਜਾਂਦਾ ਵੈ ਜਦੋਂ ਨਾਦਰ ਸ਼ਾਹ ਮੁਸਲਮਾਨ ਕੇ ਵੀਰੋ ਪੂਰੇ ਦੇਖੋ ਬਰੇ ਸਗੀਰ ਚੋਂ ਮੁਸਲਮਾਨ ਹਿੰਦੂ ਸਭ ਦਿਆਂ ਇਸਤਾਨ ਨੂੰ ਲੁੱਟ ਕੇ ਜਾ ਰਿਆ ਸੀ ਉਦੋਂ ਵੀਰੋ ਨਾ ਹੀ ਮੁਗਲੋ ਸਾਹਮਣੇ ਅੜੇ ਨਾ ਹੀ ਵੱਡੇ ਵੱਡੇ ਹਿੰਦੂ ਮਹਾਰਾਜਾ ਸਿੱਖ ਕੌਮ ਸੀ ਜਿਹੜੀ ਰਾਤ ਨੂੰ 12 ਵਜੇ ਨਿਕਲਦੀ ਸੀ ਜਾ ਕੇ ਜ਼ਾਲਮ ਕੋਲੋਂ ਔਰਤਾਂ ਨੂੰ ਇਸਤਾਨ ਨੂੰ ਬਚਾ ਕੇ ਲਿਉਂਦੇ ਸੀ ਤੇ ਵੀਰੋ ਇਹ ਸਿੱਖਾਂ ਦੀ ਬਹਾਦਰੀ ਹੈ ਤੇ ਉਹਨਾਂ ਦੀ ਬਹਾਦਰੀ ਦਾ ਹੀ ਮਜ਼ਾਕ ੜਾਇਆ ਜਾਂਦਾ ਵਾ ਕਿ ਸਿੱਖਾਂ ਦੇ 12 ਵਜੇ ਵੀਰੋ ਸਿੱਖ ਹੈ ਛੋਟੀ ਤعداد ਦੇ ਵਿੱਚ ਲੇਕਿਨ ਪੂਰੀ ਦੁਨੀਆ ਤੇ ਵੱਡੇ ਵੱਡੇ ਕਾਰਨਾਮੇ ਕਰਨ ਲਏ ਆ ਹਰ ਜਗ੍ਹਾ ਤੇ ਇੰਡੀਆ ਦਾ ਨਾਮ ਉੱਚਾ ਕਰ ਰਹੇ ਆ ਫਿਰ ਵੀ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਵੈ ਕਿਉਂ ਕਿ ਉਹਨਾਂ ਤੋਂ ਭਾਰਤ ਦੇ ਲੋਕ ਸੜਦੇ ਆ ਸੜਦੇ ਆ ਕਿ ਕਿਉਂ ਥੋੜੀ ਤعداد ਦੇ ਵਿੱਚ ਲੋਕ ਇੰਨਾ ਅੱਗੇ ਵਧ ਰਿਹਾ ਤੇ ਵੀਰੋ ਸਨ ਸਿੰਘ ਮਸਕੀਲਾਨ ਨੇ ਬਹੁਤ ਪਿਆਰੇ ਤਰੀਕੇ ਦੇ ਨਾਲ ਉਦਾਹਰਨਾ ਦੇ ਕੇ ਇਸ ਚੀਜ਼ ਨੂੰ ਸਾਬਤ ਵੀ ਕੀਤਾ ਵੈ ਤੇ ਬਿਲਕੁਲ ਸੱਚ ਗੱਲ ਹੈ ਵੀਰੋ ਬਹੁਤ ਪਿਆਰੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਕਹਾਣੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਾਲ ਲਜ਼ਮੀ ਕਰਨਾ ਆਪਾਂ ਤੇ ਸਰਕਾਰ ਨੂੰ ਯਾਦ ਰੱਖਣਾ I love it.